ਲਾਜ਼ਮ ਬਣੇ ਇਸ ਗਰੀਬ ਧੀ ਦੇ ਮਾਪੇ ਵਿਆਹ ਦੀਆਂ ਰਸਮਾਂ ਕਿਤਿਆਂ ਪੂਰੀਆਂ ਵਾਇਰਲ ਹੋਈ ਸੀ ਵੀਡੀਓ ਕਹਿੰਦੇ ਸੀ ਧੀ ਦਾ ਵਿਆਹ ਹੈ ਪਰ ਪੈਸੇ ਨਹੀਂ ਪੂਰੇ ਪੰਜਾਬ ਨੇ ਦਿਲ ਖੋਲ ਕੇ ਕੀਤੀ ਮਦਦ ਮੇਰਾ ਨਾਮ ਸੰਤੀ ਹੈ ਜੋਤੀ ਜੋਤੀ ਦਾ ਕੋਣ ਹੈ ਬੜੀ ਹਾਂ ਜੋਤੀ ਕੀ ਹੋਇਆ ਦੱਸੋ ਬਹੁਤ ਆ ਕੇ ਤਕਰੀਬੀ ਸੀ ਤੇ ਕਲੋ ਕੈਂਟਰ ਮੈਨੇ ਸਾਥ ਦਿੱਤਾ ਅੱਜ ਮੈਂ ਚੋਣੀ ਹਾਂ ਮੈਂ ਅੱਜ ਨਾ ਨਾ ਕੋਈ ਖੜਾ ਹੋਵੇ ਅੱਜ ਮੇਰਾ ਵੀਰ ਪੁਲਿਸ ਵਾਲਾ ਵੀ ਖੜਾ ਅੱਜ ਮੇਰਾ ਵੀਰ ਆਮ ਵੀ ਖੜਾ ਚਲੋ ਅਸੀਂ ਧੰਨਵਾਦ ਉਹਨਾਂ ਦਾ ਕਰਦੇ ਆ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜੇ ਨਾ ਹਰ ਦਾ ਸਾਥ ਦਿੱਤਾ ਵਾ ਕਿਤੇ ਚੀਨੀ ਕਮਿਟੀ ਨਹੀਂ ਗਈ ਨਹੀਂ ਇਹ ਗੱਲ ਤੋਂ ਕਮਿਟੀ ਨਹੀਂ ਰਹਿ ਗਈ ਬਸ ਅਹੀਂ ਹੋ ਰਾਏ ਆ ਜੋਨੇ ਆ ਕਿ ਜਿੰਨਾਂ ਨੂੰ ਲੋੜ ਆ ਮੇਰੇ ਵੀ ਰਿਆ ਨਰਾਏ ਉਹਨਾਂ ਦੇ ਤੱਕ ਕੋਣ ਹੈ ਕਿਤੇ ਦਾਜ ਡਬਲ ਡਬਲ ਗਿਆ ਹਾਂ ਜੀ ਦੋ ਗਟੀਆਂ ਗਈਆਂ ਮੇਰੀ ਬੇਟੀ ਦੀਆਂ ਦਾਦੀਆਂ ਲੋਕੀ ਕੋਚੇ ਚ ਚਰਚਾ ਨਹੀਂ ਹੁੰਦੀ ਵੀ ਨਾ ਦਾਜ ਆ ਗਿਆ ਪੁੱਛੋ ਤੁਸੀਂ ਹਾਂ ਜੀ ਬਹੁਤ ਪੁੱਛਿਆ ਮੈਂ ਅੱਜ ਤੇ ਬਹੁਤ ਖੁਸ਼ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਪਿੰਡ ਸੁਲਤਾਨਵਿੰਡ ਲੱਖਾ ਸਿੰਘ ਪਲਾਟ ਗਲੀ ਨੰਬਰ 1 ਤੇ ਆਪਾਂ ਵਾਸੀ ਆ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ ਦੇ ਉਹਨਾਂ ਦੀ ਮਿਸਟਰ ਦਾ ਨਾਮ ਕੁਲਵੰਤਪੁਰ ਉਹਨਾਂ ਦੀ ਬੇਟੀ ਦਾ ਨਾਮ ਜੋਤੀ ਠੀਕ ਆ ਜੀ ਅੱਜ ਤੋਂ 5 6 ਦਿਨ ਪਹਿਲਾਂ ਉਹਨਾਂ ਨੇ ਮੇਰੇ ਕੋਲ ਆਏ ਕਹਿੰਦੇ ਆਪਾਂ ਹਾਂ ਜੀ ਸ਼ਾਦੀ ਕੋਈ ਉਹਨਾਂ ਦੀ ਬੇਟੀ ਜੋਤੀ ਦੀ ਉਹ ਮੇਰੇ ਕੋਲ ਆਏ ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੁਹਾਡੇ ਕੋਲ ਕੁਝ ਨਹੀਂ ਹੈਗਾ ਫਿਰ ਆਪਾਂ ਗੁਰਦੁਆਰੇ ਗ੍ਰੰਥੀ ਪਾਪਾ ਬਲਵਿੰਦਰ ਸਿੰਘ ਉਹਨਾਂ ਕੋ ਗਏ ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ ਮੈਂ ਕਿਹਾ ਫੇਰ ਮੇਰੀ ਕਮਿਸੀ ਨੇ ਪੁੱਛਿਆ ਉਹਨਾਂ ਨੂੰ ਤੁਹਾਡੇ ਕੋਲ ਆਮਾ ਵਾਲਾ ਸੂਟ ਹੈਗਾ ਵਾ ਕਿਤੇ ਨਹੀਂ ਉਹ ਸੇਵਾ ਅਸੀਂ ਲਈ ਮੈਂ ਵੱਡਾ ਭਰਾ ਬਣ ਕੇ ਉਹ ਸਿਲ ਸੂਟ ਲੈ ਕੇ ਦਿੱਤਾ ਲਾਵਾ ਵਾਲਾ ਨੂੰ ਠੀਕ ਆ ਤੇ ਫੇਰ ਆਪਾਂ মিডিਆ ਦੇ ਰਾਈ ਤਪੀਲ ਕੀਤੀ ਐਨਆਰਆਈ ਵੀਰਾਂ ਨੂੰ ਕੁਝ ਤੇ ਐਨਆਰਆਈ ਵੀਰ ਇੱਥੇ ਵੀ ਆਏ ਪਹੁੰਚੇ ਆ ਉਹਨਾਂ ਦਾ ਧੰਨਵਾਦ ਕਰਦੇ ਪਤਾ ਨਹੀਂ ਲੱਗਾ ਇੰਨਾ ਵੀ ਐਨਆਰਆਈ ਵੀਰਾਂ ਨੇ ਸਾਰੇ ਪੈਸੇ ਦੀ ਵੀ ਜ਼ਿੰਮੇਵਾਰੀ ਚੁੱਕ ਲਈ ਖਾਣੇ ਦੀ ਵੀ ਚੁੱਕ ਲਈ ਸਾਜ ਪ੍ਰਗਰਾਮ ਦਾਸ ਦੀ ਕਿਰਪਾ ਨਾਲ ਕੇ ਚੀਜ਼ ਦੀ ਕਮੀ ਨਹੀਂ ਸਾਜ ਵੀ ਖੁੱਲਾ ਗਿਆ ਤੇ ਮਾਂ ਪਿਓ ਕੋਲ ਮਕਾਨ ਬਣ ਲਈ ਪੈਸੇ ਆ ਗਏ ਤੇ ਉਹਨਾਂ ਕੋਲ ਕੋਈ ਕੰਮ ਚਾਲੂ ਕਰਕੇ ਉਹਨਾਂ ਦਾ ਮਢਾਪਾ ਖਾਜੂਗਾ ਇੱਕ ਮੈਂ ਅਪੀਲ ਕਰਦਾ ਐਨਆਰਆਈ ਚ ਵੀਰਾਂ ਨੂੰ ਜਿਹੜੇ ਆਪਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਹੁਣ ਬੰਦ ਕਰ ਦਿਓ ਬਹੁਤ ਪੈਸੇ ਹੋ ਗਏ ਆ ਇਹਨਾਂ ਨੇ ਜਿਹੜੇ ਕਿ ਵੀਰ ਕੋਈ ਲੋੜ ਵੰਦੇਗਾ ਆਪਾਂ ਉਹਨਾਂ ਨੇ ਫੇਰ ਆਪਾਂ ਬੇਨਤੀ ਕਰਾਂਗੇ ਉਹ ਲੋੜ ਵੰਦੀ ਕੀਤੀ ਜਾਵੇ ਮਤਸ ਵਿਆਹ ਹੋ ਗਿਆ ਬਹੁਤ ਵਧੀਆ ਵਿਆਹ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਨੇ মিডিਆ ਵਾਲਿਆਂ ਦਾ ਕੋਈ ਕਮੀ ਨਹੀਂ ਕੋਈ ਕਮੀ ਨਹੀਂ ਦੀ ਹਰ ਚੀਜ਼ ਵੱਤ ਤੋਂ ਵੱਧ ਆ ਗਈ ਹੈ ਹਾਂਜੀ ਤੁਹਾਨੂੰ ਵੀ ਕਿਵੇਂ ਦੇਖਦੇ ਹੋ ਉਸ ਦਾ ਵਿਆਹ ਜੋ ਹੋ ਰਿਹਾ ਤੁਹਾਨੂੰ ਦਾ ਬਹੁਤ ਹੀ ਮਾੜੇ ਹਲਾਫ ਚ ਪੈ ਰਿਹਾ ਇਸ ਵਾਰ ਉਹ ਤੁਹਾਡੇ ਚੈਨਲਾਂ ਦੇ ਜ਼ਰੀਏ ਜਦੋਂ ਮੀਡੀਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ ਉਸੇ ਵੇਲੇ ਹੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਉਹ ਪੂਰੀ ਕਰੋ ਔਰ ਅੱਜ ਅਸੀਂ ਆਏ ਹਾਂ ਤੁਹਾਡੇ ਜਰੀਏ ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿੰਨਾ ਨਾ ਵਾ ਇੱਕ ਧੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਔਰ ਇਹ ਸਾਰੇ ਹੀ ਜਾਨੀ ਸੱਜਣਾ ਨੇ ਔਰ ਮੀਡੀਆ ਨੇ ਸਾਰੇ ਹੀ ਇਹ ਸਾਡੇ ਹੋਰ ਸਮਾਜ ਦੇ ਵੀਰਾਂ ਨੇ ਰਲ ਕੇ ਜਿਹੜਾ ਇਹ ਇਲਾਕਾ ਜੋ ਕੋ ਪ੍ਰਾਲਾ ਕੀਤਾ ਔਰ ਤੁਹਾਡੇ ਜਰੀਏ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਕਿਤੇ ਵੀ ਇਹੋ ਜੀ ਕੋਈ ਕੁਝ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ ਤੇ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਭਰਾ ਜੇ ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜੋ ਗਿਆ ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤੇ ਲੋਕ ਅਵੇਅਰ ਹੋ ਜਾਂਦੇ ਦਾਨੀ ਸੱਜਣ ਖਲੋ ਜਾਂਦੇ ਆ ਤੇ ਅੱਜ ਤੁਹੀ ਜ਼ਿਆਦਾ ਵਧਾਈ ਦੇ ਪਾਤਰ ਜੇ ਆਜੇ ਇਹੋ ਜਿਹਾ ਹੋ ਰਿਹਾ ਜਿਵੇਂ ਪਹਿਲਾਂ ਤੇ ਅੰਦੇ ਟੈਂਟ ਨਹੀਂ ਆ ਹਲਵਾਈ ਨਹੀਂ ਸੀ ਅੱਜ ਜਿਸ ਤਰ੍ਹਾਂ ਹੋਇਆ ਉਹ ਤੁਹਾਡੇ ਕਰ ਮਹਾਂ ਪੈਲਸ ਵੀ ਹੋ ਗਿਆ ਲੋਹਾਈ ਵੀ ਲ ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਔਰ ਅੱਗੋਂ ਵੀ ਇਤਿਹਾਣੀ ਦਾ ਸਾਡੇ ਹਲਕਾ ਜੰਡਿਆੜਾ ਗੁਰੂ ਚ ਵਹਿਆ ਉੱਥੋਂ ਦੇ ਵ代यक ਦਾ ਫੋਨ ਆ ਗਿਆ ਡੈਨੀ ਬੰਡਾਲਾ ਜੀ ਦਾ ਕਿ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਆ ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਠੀਕੇ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ ਔਰ ਕੋ ਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੋਂ ਨੇ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਇਹੋ ਰੋਲ ਸੀਗਾ ਇਹਦੇ ਵਿੱਚ ਤੇ ਸੱਚੇ ਪਾਤਸ਼ਾਹ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ 'ਚ ਲੈ ਕੇ ਜਾਵੇਂ ਤਾਂ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ। ਜੀ ਕੋਲ ਸੰਜੀਤ ਜੀ ਅੱਜ ਉਸੇ ਪੀਲਾ ਵਿਆਹ ਹੋ ਰਿਹਾ ਜਿਸ ਦਾ ਸਾਰੇ ਪਰਿਵਾਰਾਂ ਦੇ ਐਨਆਰਆਈ ਭਰਾਵਾਂ ਨੇ ਬਹੁਤ ਸਾਰਾ ਦਿੱਤਾ। ਤੁਸੀਂ ਹੋਰ ਐਮਰੋਲ ਹੋ। ਠੀਕ ਹੈ ਜੀ। ਜੀ ਇਹ ਹੋਰ ਜਿਹੜਾ ਇਹ ਉਸ ਪਰਿਵਾਤਵਾ ਦੀ ਜੇੜ ਹੈ ਜਿਨੇ ਸਾਨੂੰ ਤੰਦਰੁਸਤੀ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਟੂਪ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਜਾਨਪੂਰਨ ਕਰਕੇ ਇਸ ਧੀ ਦੇ ਆਨੰਦ ਕਾਜ ਦੇਖਦੇ ਚੜ ਰਹੇ ਨੇ। ਮੈਂ ਇਹਨਾਂ ਦਾ ਦਿਨੀ ਰਾਵਾਂ ਦਾ ਸਾਰੀ ਉਮਰ ਵਾਸਤੇ ਔਰ ਦਾਨੀ ਸੱਚਾ ਕਿ ਫੀਲ ਹੈ ਕਿ ਜਿਹੜਾ ਦਾਨ ਆ ਔਰ ਬੰਦ ਕੀਤਾ ਜਾਵੇ ਕਿਉਂਕਿ ਠੀਕ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦੇ ਘਰ ਬਰੌਣ ਤੋਂ ਤੱਕ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ ਤੇ ਅਸੀਂ ਬੜੇ ਖੁਸ਼ ਆ ਕਿ ਜਿਹੜੀਆਂ ਪਹਿਲਾਂ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਬਾਜੂ ਨਾਲ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਤਰ੍ਹਾਂ ਜਿਹੜੀ ਉਤਰ ਗਈ ਮਾਮੇ ਦੇ ਰੋਜ਼ਮਾਰੀ ਦੇ ਇਹਦੇ ਵਿੱਚ ਅਸੀਂ ਜੀ ਇੱਕ ਪੈਨਸ ਦਾ ਲੋੜੀ ਲਾ ਲੋ ਨਾ ਕੋਈ ਦਰਕੀ ਦਾ ਭਰਾ ਹੈਗਾ ਨਾ ਕੋਈ ਲੜਕੀ ਦਾ ਚਾਚਾ ਨਾ ਕੋਈ ਤਾਇਆ ਨਾ ਕੋ ਮਾਮਾ ਤੇ ਆਪਾਂ ਕਿਰਨ ਦੇ ਤੌਰ ਤੇ ਕੰਮ ਕਾਦੇ ਇਹ ਦੋਨੋਂ ਚੀਜ਼ ਬਹੁਤ ਔਲੇ ਮਾਸਲੇ ਬਹੁਤ ਹੀ ਸਿੰਪਲ ਤੇ ਸਧਾਰਨ ਨੇ ਜਿਵੇਂ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ ਪਰ ਲੋਕਾਂ ਨੇ ਤੇ ਦੂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ ਲੇਕਿਨ ਇਹਨਾਂ ਦੀ ਉਸ ਨਾਲ ਮਜਬੂਰੀ ਦੇਖ ਕੇ ਤੇ ਸਾਡੇ ਕੋਲ ਆ ਨਹੀਂ ਗਿਆ ਅੱਜ ਪੱਤਰਕਾਰ ਭਰਾਵਾਂ ਨੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨੰਨਾ ਤੇ ਨਿਲਕਲੀ ਜਿਹੜੀ ਆ ਛੇੜ ਛੇੜੀ ਆ ਜਦੋਂ ਨਾਲ ਕੇ ਹੋਇਆ ਕਿ ਉਹਨਾਂ ਜਿਹੜਾ মিডিਆ ਆ ਗਏ ਆ ਉਹਨਾਂ ਨੇ ਵੀ ਦੇ ਲਿਆ ਜਿਨ੍ਹਾਂ ਨੇ ਆਪਣਾ ਆਸ ਦੇਵਤ ਵਿੱਚੋਂ ਕੌਂਸਲ ਕਿਉਂ ਉਹ ਕੋੜੀ ਨੂੰ ਛੱਗਣ ਦੇ ਕੇ ਆਪਣਾ ਜਿਹੜਾ ਗੋਖਾ ਉਹ ਤਰਵਾ ਦੇ ਬਿਗਾ ਦੇ ਕੋਈ ਵੀ ਕੋਈ ਕਮੀ ਨਹੀਂ ਤੁਹਾਡੇ ਸਾਹਮਣੇ ਆ ਆ ਦੇਖੋ ਕਿੰਨਾ ਸੁਣਾ ਜਿਹੜਾ ਨਾਮਕਾਲ ਚ ਉਹਨੇ ਲੇਪਰੇ ਛੱਡ ਦੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ